ਚੋਣ ਜ਼ਾਬਤਾ ਦੇਸ਼ ਦੇ ਅੰਦਰ ਲੱਗਿਆ ਹੋਇਆ ਹੈ। ਉੱਨੀ ਅਪ੍ਰੈਲ ਤੋਂ ਲੈ ਕੇ ਇੱਕ ਜੂਨ ਤੱਕ ਇਹ ਚੋਣ ਦੀ ਪ੍ਰਕਿਰਿਆ ਚੱਲਣੀ ਹੈ ਤੇ ਚਾਰ ਜੂਨ ਨੂੰ ਨਤੀਜੇ ਸਭ ਦੇ ਸਾਹਮਣੇ ਹੋਣਗੇ। ਇਹ ਸਾਰਾ ਸ਼ਡਿਊਲ ਭਾਰਤੀ ਚੋਣ ਕਮਿਸ਼ਨ ਨੇ ਜਾਰੀ ਵੀ ਕਰ ਦਿੱਤਾ ਹੈ ਤੇ ਜਿਹੜਾ ਚੋਣ ਜ਼ਾਬਤੇ ਦੇ ਦੌਰਾਨ ਨਿਯਮਾਂ ਦੀ ਉਲੰਘਣਾ ਨਾ ਹੋਵੇ, ਚਾਹੇ ਉਹ ਕੈਸ਼ ਆਉਣ ਲੈ ਕੇ ਜਾਂ ਕਿਤੇ ਵੀ ਲੈ ਕੇ ਜਾ ਰਹੇ ਆ ਇੱਕ ਤੋਂ ਦੂਜੀ ਥਾਂ, ਉਸ ਦੀ ਲਿਮਟ ਕਿੰਨੀ ਹੈ ਔਰ ਜੇਕਰ ਕੈਸ਼ ਮਿਲਦਾ ਵੀ ਹੈ ਤੇ ਉਸ ਨੂੰ ਕਿਵੇਂ ਜਸਟੀਫਾਈ ਕਰਨਾ ਹੈ, ਕਿ ਕਿਵੇਂ ਉਹ ਸਬੂਤ ਪੇਸ਼ ਕਰਨੇ ਪੈਣਗੇ ਜੇਕਰ ਪੁੱਛਿਆ ਜਾਂਦਾ ਹੈ ਨਾਕਿਆਂ ਤੇ, ਇਹ ਸਾਰੀਆਂ ਹਦਾਇਤਾਂ। ਤੇ ਸਭ ਤੋਂ ਵੱਡੀ ਗੱਲ ਲਾਇਸੈਂਸੀ ਹਥਿਆਰਾਂ ਦਾ ਜਮ੍ਹਾਂ ਹੋਣਾ। ਪੰਜਾਬ ਦੇ ਅੰਦਰ ਇੱਕ ਗੱਲ ਚਰਚਾ ਦੇ ਵਿੱਚ ਆ ਗਈ ਹੈ, ਸੁਰਖੀਆਂ ਬਣ ਗਈ ਹੈ, ਲਾਇਸੈਂਸੀ ਹਥਿਆਰ ਜਮ੍ਹਾਂ ਕਰਵਾਉਣ ਲਈ ਧੜਾ ਧੜ ਜਿਹੜਾ ਦਬਾਅ ਵੀ ਬਣਾਇਆ ਜਾ ਰਿਹਾ, ਵੱਖ-ਵੱਖ ਤਰ੍ਹਾਂ ਦੀ ਪ੍ਰਕਿਰਿਆ ਵੀ ਹੈ ਜਿਹੜੀ ਅਪਣਾਈ ਜਾ ਰਹੀ ਹੈ। ਹਾਲਾਂਕਿ ਇੱਕ ਗੱਲ ਸਾਹਮਣੇ ਨਿਕਲ ਕੇ ਆਈ ਹੈ ਕਿ ਪੰਜਾਬ ਦੇ ਅੰਦਰ ਜਿਸ ਢੰਗ ਦੇ ਨਾਲ ਇੱਕ screening committee ਬਣ ਕੇ ਪੂਰੀ ਪ੍ਰਕਿਰਿਆ ਦੇ ਵਿੱਚੋਂ ਜਿਹੜੇ ਲਾਇਸੈਂਸੀ ਹਥਿਆਰ ਜਮ੍ਹਾਂ ਹੋਣੇ ਚਾਹੀਦੇ ਨੇ, ਉਹ ਪ੍ਰਕਿਰਿਆ ਨੂੰ ਅਪਣਾਇਆ ਨਹੀਂ ਜਾ ਰਿਹਾ। ਹਾਲਾਂਕਿ ਵੱਖ-ਵੱਖ ਅਦਾਲਤਾਂ ਦੇ ਹੁਕਮ ਨੇ, ਕਿ ਉਹਨਾਂ ਹੁਕਮਾਂ ਨੂੰ ਛਿੱਕੇ ਤੇ ਟੰਗਿਆ ਜਾ ਰਿਹਾ ਹੈ, ਉਲੰਘਣਾ ਕੀਤੀ ਜਾ ਰਹੀ ਹੈ, ਕਿਉਂਕਿ ਸੁਰੱਖਿਆ ਹਰ ਇੱਕ ਦੀ, ਜਿਸ ਕੋਲ ਲਾਇਸੈਂਸੀ ਹਥਿਆਰ ਹੈ, ਜ਼ਿਆਦਾਤਰ ਇਹ ਹਵਾਲਾ ਦੇ ਕੇ ਲਾਇਸੈਂਸੀ ਹਥਿਆਰ ਬਣਾਏ ਜਾਂਦੇ ਨੇ ਕਿ ਸੈਲਫ ਡਿਫੈਂਸ ਕੀਤਾ ਜਾਣਾ ਹੈ, ਆਤਮ ਸੁਰੱਖਿਆ ਦੀ ਲੋੜ ਹੁੰਦੀ ਹੈ। ਤਾਂ ਹਾਲੇ ਜਿਵੇਂ ਪੰਜਾਬ ਦੇ ਵਿੱਚ ਇੱਕ ਜੂਨ ਤੱਕ ਚੋਣਾਂ ਹੋਣੀਆਂ ਨੇ ਤੇ ਇਸ ਕਰਕੇ ਸਮਾਂ ਕਾਫੀ ਲੰਮਾ ਪਿਆ ਹੈ, ਪਰ ਲਾਇਸੈਂਸੀ ਹਥਿਆਰ ਜੇਕਰ ਅੱਜ ਤੋਂ ਹੀ ਜਮ੍ਹਾਂ ਹੋਣ ਲੱਗ ਗਏ ਨੇ ਧੜਾ ਧੜ, ਤਾਂ ਫਿਰ ਉਹਨਾਂ ਦੀ ਸੁਰੱਖਿਆ ਦਾ ਸਵਾਲ ਵੀ। ਇਸ ਕਰਕੇ ਇੱਕ screening committee ਬਣਾਈ ਜਾਂਦੀ ਹੈ ਜਿਹੜੀ ਤੈਅ ਕਰਦੀ ਹੈ ਕਿ ਕਿਸ ਦਾ ਹਥਿਆਰ ਜਮ੍ਹਾਂ ਕਰਵਾਉਣ ਦੇ ਲਈ ਕਦੋਂ ਹਦਾਇਤ ਦਿੱਤੀ ਜਾ ਸਕਦੀ ਹੈ, ਕਿ ਸਾਰਿਆਂ ਨੂੰ ਹੁਣੇ ਹੀ ਹਥਿਆਰ ਆ ਜਿਹੜੇ ਜਮ੍ਹਾਂ ਕਰਵਾ ਲਏ ਜਾਣ। ਦੂਜਾ ਇਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਤਮਾਮ ਤੇਈ ਜ਼ਿਲ੍ਹਿਆਂ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਜੇਕਰ ਆਉਂਦੇ ਜਾਂਦੇ ਜਿਹੜਾ ਆਪਣੇ ਸਾਧਨਾਂ ਦੇ ਵਿੱਚੋਂ ਜੇਕਰ ਉਹਨਾਂ ਦਾ ਲਾਇਸੈਂਸੀ ਹਥਿਆਰ ਵੀ ਬਰਾਮਦ ਹੁੰਦਾ ਹੈ ਤਾਂ ਫਿਰ ਉਹ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ ਕਈ ਥਾਵਾਂ ਦੇ ਉੱਤੇ ਇਹ ਸਮੱਸਿਆ ਵੀ ਪੈਦਾ ਹੋ ਸਕਦੀ ਹੈ ਇਸ ਨਾਲ, ਕਿਉਂਕਿ ਹੋ ਸਕਦਾ ਹੈ ਕਿ ਉਹ ਘਰ ਤੋਂ ਲਾਇਸੈਂਸੀ ਹਥਿਆਰ ਜਮ੍ਹਾਂ ਕਰਵਾਉਣ ਦੇ ਲਈ ਜਾ ਰਹੇ ਹੋਣ, ਤਾਂ ਉੱਥੇ ਕਿਵੇਂ ਉਹ ਪ੍ਰੂਫ ਕਰਨਗੇ, ਕਿਵੇਂ ਇਸ ਗੱਲ ਨੂੰ ਲੈ ਕੇ ਭਰੋਸਾ ਦਿਵਾਉਣਗੇ ਸੰਬੰਧਿਤ ਅਧਿਕਾਰੀਆਂ ਦੇ ਕੋਲ ਜਿਹੜੇ ਨਾਕੇ ਤੇ ਖੜੇ ਹੋਣਗੇ ਕਿ ਅਸੀਂ ਤਾਂ ਜਮ੍ਹਾਂ ਕਰਵਾਉਣ ਜਾ ਰਹੇ ਸੀ। ਹਾਲਾਂਕਿ ਹੋ ਸਕਦਾ ਕਿ ਜਮ੍ਹਾਂ ਕਰਵਾਉਣ ਨਾ ਜਾ ਰਹੇ ਹੋਣ, ਤਾਂ ਉੱਥੇ ਫਿਰ ਉਹਨਾਂ ਦੇ ਲਈ ਕਿਵੇਂ ਕਾਰਵਾਈ ਹੋਏਗੀ। ਇਹ ਮਾਪਦੰਡ ਜਿਹੜੇ ਸਾਰੇ ਉਲਝਣ ਤਾਣੀ ਬਣੀ ਹੋਈ ਹੈ ਜਿਹੜੀ ਕਿ ਸੁਲਝਣੀ ਚਾਹੀਦੀ ਹੈ। ਹੁਣ ਇਹ ਵੀ ਪਤਾ ਲੱਗਿਆ ਕਿ ਜਿਹੜੇ ਚੋਣ ਕਮਿਸ਼ਨ ਦੇ ਮੈਂਬਰ ਨੇ ਉਹਨਾਂ ਨੇ ਇਸ ਗੱਲ ਦੇ ਉੱਤੇ ਜਿਹੜੀ ਆ ਨਾਰਾਜ਼ਗੀ ਜਤਾਈ ਆ, ਖੁਸ਼ ਨਜ਼ਰ ਨਹੀਂ ਆ ਰਹੇ ਇਸ ਗੱਲ ਦੇ ਉੱਤੇ ਕਿ ਜਿਵੇਂ ਧੜਾ ਧੜ ਅੰਨ੍ਹੇਵਾਹ ਹਥਿਆਰ ਜਮ੍ਹਾਂ ਕਰਵਾਏ ਜਾ ਰਹੇ ਨੇ ਲਾਇਸੈਂਸੀ ਹਥਿਆਰ। ਹਾਲਾਂਕਿ ਚੋਣ ਜ਼ਾਬਤੇ ਦੌਰਾਨ ਨਿਯਮ ਕਹਿੰਦੇ ਨੇ ਕਿ ਜਿਹੜੇ ਲਾਇਸੈਂਸੀ ਹਥਿਆਰ ਨੇ ਉਹ ਜਮ੍ਹਾਂ ਹੋਣਗੇ, ਪਰ ਵੱਖ-ਵੱਖ ਅਦਾਲਤਾਂ ਤੱਕ ਜਦੋਂ ਪਹੁੰਚ ਹੁੰਦੀ ਹੈ, ਜਦੋਂ ਕੋਈ ਨਿਯਮ ਬਣਦਾ ਹੈ ਤਾਂ ਉਸ ਦੇ ਵਿੱਚ ਕਈ ਤਰ੍ਹਾਂ ਦੇ ਅੜਿੱਕੇ ਵੀ ਸਾਹਮਣੇ ਆਉਂਦੇ ਨੇ, ਕਈ ਤਰ੍ਹਾਂ ਦੀਆਂ ਮੁਸ਼ਕਲਾਂ ਵੀ ਸਾਹਮਣੇ ਆਉਂਦੀਆਂ ਨੇ। ਇਸ ਕਰਕੇ ਅਦਾਲਤਾਂ ਦਾ ਰੁਖ ਕੀਤਾ ਜਾਂਦਾ ਹੈ। ਫਿਰ ਅਦਾਲਤਾਂ ਸਾਰੇ ਮਸਲੇ ਨੂੰ ਬਰੀਕੀ ਨਾਲ ਦੇਖਦਿਆਂ ਹੋਇਆਂ ਕੁਝ ਹਦਾਇਤਾਂ ਜਾਰੀ ਕਰਦੀਆਂ ਨੇ, ਹੁਕਮ ਜਿਹੜੇ ਨੇ ਜਾਰੀ ਕਰਦੀਆਂ ਨੇ। ਉਹਨਾਂ ਹੁਕਮਾਂ ਨੂੰ ਹੁਣ ਇਸ ਤਰ੍ਹਾਂ ਲੱਗ ਰਿਹਾ ਕਿ ਜਿਵੇਂ ਪੰਜਾਬ ਦੇ ਵਿੱਚ ਉਹਨਾਂ ਹੁਕਮਾਂ ਦੀ ਪਾਲਣਾ ਨਾ ਕੀਤੀ ਜਾ ਰਹੀ ਹੋਵੇ। ਉਹ ਕਿਵੇਂ ਨਹੀਂ ਕੀਤੀ ਜਾ ਰਹੀ ਪਾਲਣਾ, ਇਸ ਦੇ ਬਾਰੇ ਜਿਹੜੀ ਹੈ ਅਜੀਤ ਅਖਬਾਰ ਦੇ ਵਿੱਚ ਵੀ ਇੱਕ ਵਿਸਥਾਰਪੂਰਵਕ ਆ ਜਿਹੜੀ ਉਹ ਰਿਪੋਰਟ ਛਾਪੀ ਗਈ ਹੈ, ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ, ਜਿਸ ਦੇ ਵਿੱਚ ਇਹ ਵੀ ਲਿਖਿਆ ਗਿਆ ਕਿ ਸਾਰੇ ਲਾਇਸੈਂਸੀ ਹਥਿਆਰ ਇੱਕਦਮ ਜਿਵੇਂ ਜਮ੍ਹਾਂ ਹੋ ਰਹੇ ਨੇ, ਇਸ ਦੇ ਲਈ ਚੋਣ ਕਮਿਸ਼ਨ ਪੰਜਾਬ ਪੁਲਿਸ ਵੱਲੋਂ ਸੂਬੇ 'ਚ ਇਸ ਤਰ੍ਹਾਂ ਜਿਹੜੇ ਜਮ੍ਹਾਂ ਕਰਵਾਏ ਜਿਹੜੇ ਹਥਿਆਰ ਦੀ ਜਿਹੜੀ ਨੀਤੀ ਅਪਣਾਈ ਜਾ ਰਹੀ ਹੈ, ਉਸ ਤੋਂ ਖੁਸ਼ ਨਜ਼ਰ ਨਹੀਂ ਆ ਰਿਹਾ। ਇਹ ਅਦਾਲਤੀ ਹੁਕਮਾਂ ਦੀ ਉਲੰਘਣਾ ਹੈ। ਮੁੰਬਈ ਹਾਈ ਕੋਰਟ ਤੇ ਕਈ ਹੋਰ ਉੱਚ ਅਦਾਲਤਾਂ ਦੇ ਫੈਸਲਿਆਂ 'ਚ ਸਪਸ਼ਟ ਕੀਤਾ ਜਾ ਚੁੱਕਾ ਹੈ ਕਿ ਚੋਣਾਂ ਦੇ ਨਾਂ ਤੇ ਸਾਰੇ ਲਾਇਸੈਂਸੀ ਹਥਿਆਰ ਜਮ੍ਹਾਂ ਨਹੀਂ ਕਰਵਾਏ ਜਾ ਸਕਦੇ। ਇਸ ਸੰਬੰਧੀ ਸਥਾਨਕ ਪੱਧਰ ਤੇ ਸਕਰੀਨਿੰਗ ਕਮੇਟੀਆਂ ਦਾ ਗਠਨ ਹੁੰਦਾ ਹੈ। ਉਹ ਤੈਅ ਕਰਦੀਆਂ ਨੇ ਕਿ ਇੱਕ ਲਾਇਸੈਂਸ ਧਾਰਕ ਦੀਆਂ ਸੁਰੱਖਿਆ ਲੋੜਾਂ ਨੂੰ ਮੁੱਖ ਰੱਖ ਕੇ ਉਸ ਦੇ ਹਥਿਆਰ ਜਮ੍ਹਾਂ ਕਰਵਾਏ ਜਾਣ। ਪਰ ਪੰਜਾਬ 'ਚ ਪ੍ਰਸ਼ਾਸਨ ਸਮੁੱਚੇ ਹਥਿਆਰ ਜਮ੍ਹਾਂ ਕਰਵਾਉਣ ਲਈ ਮੁਹਿੰਮ ਚਲਾ ਰਿਹਾ ਹੈ, ਤਾਂ ਫਿਰ screening committee ਦਾ ਕੰਮ ਕੀ ਹੋਏਗਾ? ਹਾਲਾਂਕਿ screening committee ਦਾ ਆਮ ਤੌਰ ਦੇ ਉੱਤੇ ਜਿਹੜਾ ਮੁੱਖ ਅਫਸਰ ਹੁੰਦਾ ਹੈ, ਉਹ ਜ਼ਿਲ੍ਹੇ ਨਾਲ ਸੰਬੰਧਿਤ ਡਿਪਟੀ ਕਮਿਸ਼ਨਰ ਦੇ ਕੋਲੇ ਤਾਕਤਾਂ ਹੁੰਦੀਆਂ ਨੇ, ਅਧਿਕਾਰ ਹੁੰਦਾ ਹੈ ਕਿ ਉਸਨੇ ਤੈਅ ਕੀ ਕਰਨਾ ਹੈ ਕਿ ਕਿਸ ਦਾ ਹਥਿਆਰ ਲਾਇਸੈਂਸੀ ਹੈ ਜਿਹੜਾ ਜਮ੍ਹਾਂ ਕਰਵਾਉਣਾ ਤੇ ਕਿਸ ਦਾ ਨਹੀਂ ਕਰਾਉਣਾ। ਦਿਲਚਸਪ ਗੱਲ ਇਹ ਵੀ ਹੈ ਵਿੱਚ ਨਜ਼ਰ ਆਉਂਦੀ ਹੈ ਕਿ ਜ਼ਿਲ੍ਹਾ ਪ੍ਰਸ਼ਾਸਨਾਂ ਵਿੱਚੋਂ ਵੱਲੋਂ ਚੋਣ ਜ਼ਾਬਤਾ ਲੱਗਣ ਤੋਂ ਬਾਅਦ ਬਹੁਤੀਆਂ ਥਾਵਾਂ ਤੇ ਹਥਿਆਰ ਲੈ ਕੇ ਜਾਣ ਤੇ ਇੱਕ ਪਾਸੇ ਪਾਬੰਦੀ ਲਗਾ ਦਿੱਤੀ ਗਈ ਹੈ, ਦੂਸਰੇ ਪਾਸੇ ਲੋਕਾਂ ਨੂੰ ਸਥਾਨਕ ਥਾਣਿਆਂ 'ਚ ਹਥਿਆਰ ਜਮ੍ਹਾਂ ਕਰਵਾਉਣ ਲਈ ਕਿਹਾ ਜਾ ਰਿਹਾ ਹੈ। ਪਰ ਜੇ ਆਮ ਲੋਕਾਂ ਦਾ ਹਥਿਆਰ ਲੈ ਕੇ ਚੱਲਣ ਦਾ ਅਧਿਕਾਰ ਹੀ ਖਤਮ ਹੋ ਗਿਆ, ਤਾਂ ਫਿਰ ਉਹ ਸਥਾਨਕ ਥਾਣਿਆਂ ਤੱਕ ਹਥਿਆਰ ਲੈ ਕੇ ਕਿਵੇਂ ਪਹੁੰਚਣਗੇ? ਇਸ ਦੇ ਲਈ ਕੋਈ ਮਾਪਦੰਡ ਕੀ ਤੈਅ ਕੀਤਾ ਗਿਆ, ਇਸ ਦੇ ਬਾਰੇ ਵੀ ਕੋਈ ਜਾਣਕਾਰੀ ਨਹੀਂ ਮਿਲਦੀ। ਇਹ ਪ੍ਰਸ਼ਾਸਨ ਦੀ ਬਿਨਾਂ ਕਿਸੇ ਵਿਉਂਤ ਤੋਂ ਜਾਂ ਬਣਾਈ ਗਈ ਜਿਹੜੀ ਇੱਕ ਨੀਤੀ ਹੈ, ਉਹ ਨਜ਼ਰ ਆ ਰਹੀ ਹੈ ਕਿ ਇਸ ਦੇ ਵਿੱਚ ਕਾਫੀ ਜ਼ਿਆਦਾ ਖਲਾ ਪੈਦਾ ਹੋ ਗਿਆ। ਇੱਥੇ ਵੀ ਦੱਸਣਾ ਬਣਦਾ ਹੈ ਕਿ ਜਿਹੜੀਆਂ ਪਿਛਲੀਆਂ ਕਈ ਚੋਣਾਂ ਦੌਰਾਨ ਕਈ ਲੋਕਾਂ ਦੇ ਹਥਿਆਰ ਜਮ੍ਹਾਂ ਹੋਣ ਕਾਰਨ ਉਹਨਾਂ ਤੇ ਜਾਨੀ ਹਮਲੇ ਵੀ ਹੋਏ। ਇਸ ਕਰਕੇ ਉਹਨਾਂ ਦੀ ਆਪਣੇ ਆਪ ਦੀ ਜਿਹੜੀ ਸੁਰੱਖਿਆ ਹੈ, ਉਹ ਕਿਤੇ ਨਾ ਕਿਤੇ ਖਤਰੇ ਵਿੱਚ ਪੈ ਜਾਂਦੀ। ਇਹਨਾਂ ਗੱਲਾਂ ਤੋਂ ਇੱਕ ਗੱਲ ਪੱਕੀ ਹੈ ਕਿ ਇਸ ਦੇ ਨਾਲ ਜਿਹੜੀ ਆਤਮ ਸੁਰੱਖਿਆ ਹੁੰਦੀ ਹੈ, ਜਿਹੜੇ ਲਾਇਸੈਂਸ ਧਾਰਕ ਨੇ, ਉਹਨਾਂ ਦੀ ਆਤਮ ਸੁਰੱਖਿਆ ਦੇ ਉੱਤੇ ਕਿਤੇ ਨਾ ਕਿਤੇ ਖਤਰੇ ਦਾ ਨਿਸ਼ਾਨ ਖੜਾ ਹੋ ਜਾਂਦਾ ਹੈ ਜਾਂ ਸੰਕੇਤ ਮਿਲ ਜਾਂਦੇ ਨੇ, ਕਿਉਂਕਿ ਪਿਛਲੀਆਂ ਕਈ ਅਜਿਹੀਆਂ ਘਟਨਾਵਾਂ ਨੇ ਕਿ ਚੋਣ ਜ਼ਾਬਤੇ ਦੇ ਦੌਰਾਨ ਉਹਨਾਂ ਨਾਲ ਸੰਬੰਧਿਤ ਵਿਅਕਤੀਆਂ ਦੇ ਉੱਤੇ ਹਮਲੇ ਤੱਕ ਹੋ ਜਾਂਦੇ ਨੇ। ਇਸ ਕਰਕੇ ਇਹਨਾਂ ਗੱਲਾਂ ਨੂੰ ਬਰੀਕੀ ਦੇ ਨਾਲ, ਧਿਆਨ ਦੇ ਨਾਲ ਚੱਲਣਾ ਚਾਹੀਦਾ, ਨਾ ਕਿ ਅਦਾਲਤਾਂ ਦੇ ਹੁਕਮਾਂ ਦੀ ਵੀ ਉਲੰਘਣਾ ਕੀਤੀ ਜਾ ਸਕੇ। ਅੱਗੇ ਇਹ ਵੀ ਇੱਥੇ ਦੱਸਣਾ ਬਣਦਾ ਕਿ ਉਹ ਆਪਣੇ ਹਥਿਆਰ ਜਮ੍ਹਾਂ ਨਾ ਕਰਵਾਉਣ ਸੰਬੰਧੀ screening committee ਕੋਲ ਅਰਜ਼ੀ ਦਾਇਰ ਕਰ ਸਕਦੇ ਨੇ। ਸਕਰੀਨਿੰਗ ਕਮੇਟੀਆਂ ਸੰਬੰਧੀ ਜਾਣਕਾਰੀ ਜਨਤਕ ਨਹੀਂ ਕੀਤੀ ਗਈ ਕਿ ਕਿਸ ਕੋਲ ਅਸੀਂ ਜਾਣਾ ਹੈ। ਫਰਜ਼ ਕਰੋ ਮੋਹਾਲੀ ਦੇ ਵਿੱਚ ਕਿਸੇ ਕੋਲ ਲਾਇਸੈਂਸ ਧਾਰਕ ਹੈ, ਕੋਈ ਹਥਿਆਰ ਹੈ ਉਹਨਾਂ ਕੋਲ ਔਰ ਉਹ ਜਮ੍ਹਾਂ ਕਰਵਾਉਣਾ ਨਹੀਂ ਚਾਹੁੰਦਾ ਕਿਉਂਕਿ ਉਸ ਨੂੰ ਜਾਨ ਨੂੰ ਖਤਰਾ ਹੈ, ਤਾਂ ਫਿਰ ਉਸ ਦੇ ਲਈ screening committee ਦੀ ਜਾਣਕਾਰੀ ਘੱਟੋ ਘੱਟ ਨਸ਼ਰ ਕਰਨੀ ਚਾਹੀਦੀ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ, ਇਸੇ ਤਰ੍ਹਾਂ ਇਸੇ ਤਰਜ਼ ਦੇ ਉੱਤੇ ਤਮਾਮ ਜ਼ਿਲ੍ਹਿਆਂ ਦੇ ਅੰਦਰ, ਪੰਜਾਬ ਦੇ ਅੰਦਰ, ਤਾਂ ਕਿ ਜੇਕਰ ਉਸ ਨੂੰ ਲੱਗ ਰਿਹਾ ਕਿ ਮੈਂ ਹਾਲੇ ਹਥਿਆਰ ਜਮ੍ਹਾਂ ਕਰਵਾ ਨਹੀਂ ਸਕਦਾ ਕਿਉਂਕਿ ਮੇਰੀ ਜਾਨ ਨੂੰ ਖਤਰਾ ਹੈ, ਤਾਂ ਘੱਟੋ ਘੱਟ ਉਹ screening committee ਤੱਕ ਪਹੁੰਚ ਕਰ ਸਕੇ ਔਰ ਉੱਥੇ ਆਪਣੀ ਅਰਜ਼ੀ ਦਾਇਰ ਕਰ ਸਕੇ ਕਿ ਮੈਂ ਇਸ ਵਕਤ ਹਥਿਆਰ ਜਮ੍ਹਾਂ ਨਹੀਂ ਕਰਵਾ ਸਕਦਾ, ਉਸ ਦੇ ਇਹ ਇਹ ਕਾਰਨ ਨੇ, ਮੈਨੂੰ ਇਹ ਥ੍ਰੈਟ ਹੈ ਜਾਂ ਕੋਈ ਹੋਰ ਗੱਲਾਂ ਨੇ, ਜਿਹੜੇ ਵੀ ਉਹਦੇ ਉਸ ਦੇ ਕਾਰਨ ਹੋਣਗੇ, ਦਲੀਲਾਂ ਰੱਖ ਸਕੇ। ਪਰ ਇਸ ਸੰਬੰਧੀ ਕੋਈ ਵੀ ਢਾਂਚਾ ਨਜ਼ਰ ਨਹੀਂ ਆ ਰਿਹਾ। screening committee ਬਣਾਉਣੀ ਬੇਹੱਦ ਲਾਜ਼ਮੀ ਸੀ, ਪਰ ਉਹ ਨਜ਼ਰ ਨਹੀਂ ਆ ਰਹੀ। ਇਸੇ ਕਰਕੇ ਚੋਣ ਕਮਿਸ਼ਨ ਪੰਜਾਬ ਹੈ ਜਿਹੜਾ, ਹੋ ਸਕਦਾ ਇਸ ਗੱਲ ਤੋਂ ਜਿਹੜੀ ਕਿ ਹਥਿਆਰ ਜਮ੍ਹਾਂ ਕਰਵਾਉਣ ਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਮੁਹਿੰਮ ਚਲਾਈ ਜਾ ਰਹੀ ਹੈ, ਇਸ ਗੱਲ ਤੋਂ ਸੰਤੁਸ਼ਟ ਨਜ਼ਰ ਨਹੀਂ ਆ ਰਿਹਾ ਤੇ ਕਈ ਤਰ੍ਹਾਂ ਦੇ ਘਚੋਲੇ ਵਿੱਚ ਜਿਹੜੇ ਉਹ ਪੈਂਦੇ ਦਿਖਾਈ ਦੇ ਰਹੇ ਨੇ। ਹੁਣ ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਕੌਮੀ ਚੋਣ ਕਮਿਸ਼ਨ ਵੱਲੋਂ ਵੀ ਅਦਾਲਤਾਂ ਦੇ ਜਿਹੜੇ ਹੁਕਮਾਂ ਤੋਂ ਬਾਅਦ ਸਾਰੇ ਰਾਜਾਂ ਨੂੰ ਇੱਕ ਪੱਤਰ ਲਾ ਕੇ ਲਿਖ ਕੇ ਸਪਸ਼ਟ ਵੀ ਕੀਤਾ ਗਿਆ ਸੀ ਕਿ ਹਥਿਆਰ ਲੋੜ ਅਨੁਸਾਰ ਹੀ ਜਮ੍ਹਾਂ ਹੋਣ, ਜਿਨ੍ਹਾਂ ਕੋਲ ਲੋਕਾਂ ਕੋਲ ਨਿੱਜੀ ਸੁਰੱਖਿਆ ਦੇ ਮਸਲੇ ਨੇ ਉਹਨਾਂ ਦੇ ਹਥਿਆਰ ਜਮ੍ਹਾਂ ਨਾ ਕਰਵਾਏ ਜਾਣ। ਜਮ੍ਹਾਂ ਕਰਵਾਏ ਜਾਣ ਵਾਲੇ ਹਥਿਆਰਾਂ ਸੰਬੰਧੀ ਸਕਰੀਨਿੰਗ ਕਮੇਟੀਆਂ ਪੁਲਿਸ ਦੀ ਜਾਣਕਾਰੀ ਤੇ ਲੋੜਾਂ ਮੁਤਾਬਕ ਫੈਸਲੇ ਲੈਣ। ਕੁੱਲ ਮਿਲਾ ਕੇ ਇਸ ਸਾਰੇ ਫੈਸਲੇ ਦੇ ਵਿੱਚ ਤਾਲਮੇਲ ਬਹੁਤ ਜ਼ਰੂਰੀ ਹੈ। ਪੁਲਿਸ ਪ੍ਰਸ਼ਾਸਨ ਦਾ, ਸਿਵਲ ਪ੍ਰਸ਼ਾਸਨ ਦਾ ਤਾਲਮੇਲ ਹੋਵੇ ਕਿਸ ਦੇ ਨਾਲ? ਜਿਨ੍ਹਾਂ ਦੇ ਕੋਲ ਲਾਇਸੈਂਸ ਨੇ, ਹਥਿਆਰਾਂ ਦੇ ਲਾਇਸੈਂਸ ਧਾਰਕ ਨੇ। ਇਹ ਪੂਰੇ ਦਾ ਪੂਰਾ ਤਾਲਮੇਲ ਹੋਣਾ ਚਾਹੀਦਾ ਤਾਂ ਕਿ ਕਿਸੇ ਦੇ ਨਾਲ ਵੀ ਕੋਈ ਉੱਨੀ ਇੱਕੀ ਨਾ ਹੋ ਸਕੇ ਜੇਕਰ ਉਹ ਹਥਿਆਰ ਵੀ ਜਮ੍ਹਾਂ ਕਰਾਉਂਦਾ ਹੈ। ਔਰ screening committee ਦਾ ਬਣਨਾ ਬਹੁਤ ਜ਼ਰੂਰੀ ਹੈ। ਤੇ ਇਸ ਦੇ ਬਾਰੇ ਦੇਖਦੇ ਹਾਂ ਕਿ ਪੰਜਾਬ ਪੁਲਿਸ ਦੇ ਵੱਲੋਂ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ ਤੇ ਕਿੰਨੀਆਂ ਥਾਵਾਂ ਦੇ ਉੱਤੇ ਸਕਰੀਨਿੰਗ ਕਮੇਟੀਆਂ ਬਣੀਆਂ ਨੇ, ਇਸ ਸੰਬੰਧੀ ਜਾਣਕਾਰੀ ਕੀ ਮੁਹੱਈਆ ਕਰਵਾਈ ਜਾਂਦੀ ਹੈ। ਤੇ ਇਸ ਦੇ ਬਾਰੇ ਤੁਹਾਡਾ ਨਿੱਜੀ ਤੌਰ ਤੇ ਕੀ ਸੁਝਾਅ ਹੈ? ਜਿਹੜੇ ਖਾਸ ਕਰਕੇ ਲਾਇਸੈਂਸ ਧਾਰਕ ਨੇ, ਜਿਨ੍ਹਾਂ ਕੋਲ ਹਥਿਆਰ ਨੇ ਲਾਇਸੈਂਸੀ, ਉਹਨਾਂ ਦਾ ਕੀ ਮੰਨਣਾ ਹੈ ਕਿ ਉਹਨਾਂ ਨੂੰ ਵਾਕਿਆ ਹੀ ਇਹਨਾਂ ਗੱਲਾਂ ਦੇ ਉੱਤੇ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿ ਉਹਨਾਂ ਨੂੰ ਦਬਾਅ ਬਣਾਇਆ ਜਾਂਦਾ ਕਿ ਹਥਿਆਰ ਹੁਣੇ-ਹੁਣੇ ਬਸ ਜਮ੍ਹਾਂ ਕਰਵਾ ਦਿਓ ਜਦੋਂ ਚੋਣ ਜ਼ਾਬਤਾ ਲੱਗਦਾ ਹੈ? ਇਸ ਦੇ ਬਾਰੇ ਉਹ ਨਿੱਜੀ ਤੌਰ ਤੇ ਕੀ ਮੰਨਦੇ ਨੇ, ਕੀ ਸੋਚਦੇ ਨੇ, ਆਪਣੇ ਆਪਣੇ ਸੁਝਾਅ ਵੀ ਪ੍ਰਸ਼ਾਸਨ ਤੱਕ ਤੁਸੀਂ ਕਮੈਂਟ ਬਾਕਸ ਦੇ ਜ਼ਰੀਏ ਪਹੁੰਚਾ ਸਕਦੇ ਹੋ ਤਾਂ ਕਿ ਇਸ ਦੇ ਉੱਤੇ ਠੋਸ ਰਣਨੀਤੀ ਬਣ ਸਕੇ ਔਰ ਸਹੀ ਪ੍ਰਕਿਰਿਆ ਦੇ ਵਿੱਚੋਂ ਲੰਘ ਕੇ ਸਾਰੇ ਲਾਇਸੈਂਸੀ ਹਥਿਆਰ ਇੱਕ ਇੱਕ ਕਰਕੇ ਜਾਂ ਜਿੱਥੇ ਜ਼ਿਆਦਾ ਲੋੜ ਹੈ ਜਮ੍ਹਾਂ ਕਰਵਾਏ ਜਾ ਸਕਣ ਤੇ ਜਿਹੜੇ ਨਹੀਂ ਕਰਵਾਏ ਜਾ ਸਕਦੇ ਜਮ੍ਹਾਂ, ਉਸ ਦੇ ਉੱਤੇ ਵੀ ਕੋਈ ਫੈਸਲਾ ਲਿਆ ਜਾ ਸਕੇ। ਇਸ ਦੇ ਬਾਰੇ ਆਪਣੇ ਆਪਣੇ ਸੁਝਾਅ ਜ਼ਰੂਰ ਸਾਂਝੇ ਕਰਿਓ। ਫਿਲਹਾਲ ਅਗਲੇ ਅਪਡੇਟ ਤੱਕ ਦੇ ਲਈ ਬਣੇ ਰਹੋ A B C Punjab ਦੇ ਨਾਲ।